ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ ਜੀ। ਤੁਹਾਨੂੰ ਉਦਣ ਬਰਦਾਲਾ ਚੌਂਕੀ ਦਿਖਾਈ ਤੀ, ਉਹ ਚੌਂਕੀ ਇੱਥੇ ਵੀ ਰਹੀ ਹੈ ਬਰਵਾਲੀ ਖੁਰਦ ਤੇ ਇੱਥੇ ਰਹੀ ਹੈ ਚੌਂਕੀ। ਇੱਥੇ ਫੇਰ ਬਿਜਲੀ ਬੋਰਡ ਵਾਲੇ ਵੀ ਬਹਿੰਦੇ ਰਹੇ ਨੇ। ਉਹ ਦੇਖੋ, ਅਜੇ ਵੀ ਚੌਂਕੀ ਦੇ ਤੁਹਾਨੂੰ ਅੱਖਰ ਲਿਖੇ ਹੋਏ ਦਿਖਣਗੇ, ਠੀਕ ਹੈ ਜੀ, ਥੋੜ੍ਹਾ ਬਹੁਤ। ਉਹ ਦੇਖੋ, ਬੈਰਕ ਮੁਲਾਜ਼ਮਾਨ, ਉਹ ਦੇਖੋ ਲਿਖੇ ਹੋਏ ਅਜੇ ਵੀ ਬੈਰਕ ਮੁਲਾਜ਼ਮਾਨ, ਫਿੱਕਾ ਪੈ ਗਿਆ। ਤੇ ਦਫ਼ਤਰ ਇੰਚਾਰਜ, ਠੀਕ ਹੈ ਜੀ, ਤੇ ਦਫ਼ਤਰ ਮੁਨਸ਼ੀ, ਠੀਕ ਆ ਜੀ। ਦੇਖੋ, ਇੱਥੇ ਵੀ ਚੌਂਕੀ ਰਹੀ ਆ। ਤੇ ਆ ਵੀ ਦੇਖੋ, ਸੱਚੀ ਇਤਲਾਹ ਦਿਓ ਪੁਲਿਸ ਤੁਹਾਡੀ ਕਿ ਆਹ ਦੇਖੋ, ਇਹ ਵੀ ਲਿਖਿਆ ਹੋਇਆ, ਸੱਚੀ ਇਤਲਾਹ ਦਿਓ। ਦੇਖੋ ਜੀ, ਇਹ ਚੌਂਕੀ ਉਰੇ ਵੀ ਰਹੀ ਆ। ਤੇ ਦੇਖੋ, ਦਫ਼ਤਰ ਮੁਨਸ਼ੀ। ਤੇ ਦਫ਼ਤਰ ਮੁਲਾਜ਼ਮਾਨ, ਮੁਲਜ਼ਮਾਨ, ਦਫ਼ਤਰ ਮੁਲਾਜ਼ਮਾਨ, ਬੈਰਕ ਮੁਲਾਜ਼ਮਾਨ। ਦੇਖੋ, ਇੱਥੇ ਵੀ ਰਹੀ ਹੈ ਚੌਂਕੀ ਇਹ। ਮਿਲਦੇ ਹਾਂ ਜੀ ਅਗਲੇ ਬਲੌਗ।